ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ। ਗੱਲ ਕਰ ਰਹੇ ਸੀ ਕਿ ਬਹੁਤ ਸਾਰੇ ਮੁੱਦੇ ਇਸ ਵੇਲੇ ਚੱਲ ਰਹੇ ਨੇ। ਸੰਘਾ ਜੀ ਐਡਮਿੰਟਨ ਤੋਂ ਸਾਡੇ ਨਾਲ ਜੁੜੇ ਹੋਏ ਨੇ। ਐਡਮਿੰਟਨ ਦੇ ਨਾਲ ਜੁੜੀਆਂ ਸਰਗਰਮੀਆਂ ਬਾਰੇ ਜਾਣਕਾਰੀ ਸੰਘਾ ਜੀ ਦੇਣਗੇ। ਸੰਘਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸ਼ੈਰੀ, ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੰਘਾ ਜੀ, ਬਹੁਤ ਸਾਰੀਆਂ ਸਰਗਰਮੀਆਂ ਤਾਂ ਚੱਲ ਰਹੀਆਂ, ਚਲੋ ਸਰਗਰਮੀਆਂ ਦੇ ਉੱਤੇ ਨਜ਼ਰ ਪਾਵਾਂਗੇ ਬਾਅਦ ਦੇ ਵਿੱਚ। ਪਹਿਲਾਂ ਇਹ ਦੱਸੋ ਵੀ ਤੁਹਾਡੇ ਹਾਲ ਚਾਲ ਕੀ ਨੇ ਤੇ ਤੁਹਾਡੇ ਮੌਸਮ ਦੇ ਹਾਲ ਚਾਲ ਵੀ ਸੁਣਾਓ।
ਹਾਲ ਚਾਲ ਸ਼ੈਰੀ ਬਹੁਤ ਵਧੀਆ ਨੇ ਇੱਥੇ ਇਸ ਵੇਲੇ, ਪਰ 2 ਕੁ ਦਿਨ ਪਹਿਲਾਂ ਸਾਡੇ ਜਿਹੜਾ ਮੌਸਮ ਸੀਗਾ ਬੜਾ ਤਲਖ ਜਿਹਾ ਹੋ ਗਿਆ ਸੀਗਾ, ਕਿਉਂਕਿ ਹਾਲਾਂਕਿ ਦੇਖੋ ਉਦਣ ਵੀ ਤਾਪਮਾਨ ਇੰਨਾ ਘਟਿਆ ਨਹੀਂ ਸੀ, ਪਰ ਹਵਾ ਜਿਹੜੀ ਜੀ ਉਹ 70 ਤੋਂ 80 ਕਿਲੋਮੀਟਰ ਤੱਕ ਦੇ ਬੁੱਲੇ ਆ ਰਹੇ ਸੀਗੇ ਔਰ ਜਿਹੜੀ ਸਨੋ ਸੀਗੀ ਉਹ ਉੜ ਉੜ ਕੇ ਹਾਈਵੇ ਦੇ ਉੱਤੇ, ਸੜਕਾਂ ਦੇ ਉੱਤੇ ਆ ਰਹੀ ਸੀ, ਜਿਹਦਾ ਕਰਕੇ ਡਰਾਈਵਿੰਗ ਬਹੁਤ ਔਖੀ ਹੋ ਗਈ ਸੀ ਔਰ ਸੜਕਾਂ ਸਲਿੱਪਰੀ ਵੀ ਬਹੁਤ ਸੀਗੀਆਂ। ਕਾਫੀ ਐਕਸੀਡੈਂਟ ਵੀ ਹੋਏ, ਹਾਈਵੇ ਵੀ ਬੰਦ ਕੀਤੇ ਗਏ। ਇਸ ਤਰ੍ਹਾਂ ਦਾ ਮਾਹੌਲ ਰਿਹਾ, ਪਰ ਕੱਲ ਬਿਲਕੁਲ ਬੜਾ ਵਧੀਆ ਰਿਹਾ ਜੀ। ਅੱਜ ਵੀ ਜਿਹੜਾ ਮੌਸਮ ਹੈ, ਅੱਜ ਪਲੱਸ ਚ 5 ਡਿਗਰੀ ਸੈਂਟੀਗ੍ਰੇਡ ਤਾਪਮਾਨ ਹੋਣ ਜਾ ਰਿਹਾ ਤੇ ਆਉਣ ਵਾਲੇ ਦਿਨਾਂ ਨੂੰ ਇਦੋਂ ਵੀ ਜ਼ਿਆਦਾ ਪਲੱਸ 'ਚ ਜਾਣਾ, ਕੋਈ ਸਮਝ ਨਹੀਂ ਆ ਰਹੀ। ਇਹ ਜਨਵਰੀ ਦਾ ਮਹੀਨਾ ਆ ਔਰ ਤੁਸੀਂ ਦੇਖੋ ਅਲਬਰਟਾ ਦੇ ਵਿੱਚ ਇਸ ਤਰ੍ਹਾਂ ਦਾ ਤਾਪਮਾਨ ਜਿਹੜੇ ਆ ਪਹਿਲਾਂ ਕਦੇ ਨਹੀਂ ਸੀ ਦੇਖੇ ਗਏ ਜਿੱਦਾਂ ਦੇ ਹੁਣ ਹੋ ਰਿਹਾ।
ਜੀ ਬਿਲਕੁਲ। ਸੰਘਾ ਜੀ, ਕਿਤੇ ਬਰਫ਼ ਨਹੀਂ ਸੰਭਲ ਰਹੀ ਤੇ ਕਿਤੇ ਪੁਰਾਣੀਆਂ ਲੱਗੀਆਂ ਅੱਗਾਂ ਦੇ ਮਾਮਲੇ ਨਹੀਂ ਹਜੇ ਤੱਕ ਸੰਭਲ ਰਹੇ। ਜੈਸਪਰ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਉਹਨੂੰ ਰੀਬਿਲਡ ਕਰਨਾ ਹੈ, ਜੋ ਨੁਕਸਾਨ ਜੈਸਪਰ ਦਾ ਹੋਇਆ ਉਹ ਹਜੇ ਤੱਕ ਵੀ ਉਹਦੀ ਭਰਪਾਈ ਜਿਹੜੀ ਹੈ ਉਹ ਨਹੀਂ ਹੋ ਪਾਈ। ਆਮ ਲੋਕ ਹੈ ਜਿਹੜੇ ਉਹ ਹੁਣ ਸੋਚ ਰਹੇ ਨੇ ਰੀਬਿਲਡ ਹੋ ਜਾਏਗਾ ਜੈਸਪਰ ਤਾਂ ਸਾਨੂੰ ਫਿਰ ਤੋਂ ਸਾਡੇ ਘਰ ਜਿਹੜੇ ਨੇ ਵਾਪਸ ਮਿਲ ਜਾਣਗੇ। ਪਰ ਇਸ ਵੇਲੇ ਸੂਬਾ ਸਰਕਾਰ ਤੇ ਟਾਊਨ ਵਾਲਿਆਂ ਦੇ ਵਿਚਾਲੇ ਥੋੜੀ ਤਕਰਾਰ ਚੱਲ ਰਹੀ ਹੈ। ਇਸ ਤਕਰਾਰ ਦਾ ਮਕਸਦ ਕੀ ਹੈ? ਰੀਬਿਲਡ ਹੋਣ ਦੇ ਵਿੱਚ ਮੁਸ਼ਕਿਲਾਂ ਕੀ ਆ ਰਹੀਆਂ ਨੇ ਤੇ ਪ੍ਰੋਵਿੰਸ ਜਿਹੜੀ ਹੈ ਉਹ ਟਾਊਨ ਵਾਲਿਆਂ ਨੂੰ ਇਹ ਗੱਲ ਕਿਉਂ ਕਹਿ ਰਹੀ ਹੈ ਵੀ ਸਾਡੇ ਮੁਤਾਬਕ ਤੁਹਾਨੂੰ ਚੱਲਣਾ ਪਊਗਾ, ਨਹੀਂ ਤਾਂ ਅਸੀਂ ਪੈਸਾ ਜਿਹੜਾ ਉਹ ਤੁਹਾਨੂੰ ਨਹੀਂ ਦੇਣਾ ਘਰ ਬਣਾਉਣ ਲਈ?
ਦੇਖੋ ਜੀ, ਗੱਲ ਆ ਵੀ ਜਿਨ੍ਹਾਂ ਦੇ ਕੋਲ ਥੈਲੀ ਆ ਉਹਨਾਂ ਨੇ ਤਾਂ ਗੱਲ ਕਰਨੀ ਨਾ, ਪੈਸਿਆਂ ਦੀ ਥੈਲੀ ਪ੍ਰੋਵਿੰਸ ਕੋਲ ਆ। ਪ੍ਰੋਵਿੰਸ ਕਹਿੰਦਾ ਵੀ ਅਸੀਂ ਪਹਿਲਾਂ ਵੀ ਪੈਸੇ ਖਰਚੇ ਨੇ ਤੇ ਗਾਹਾਂ ਵੀ ਖਰਚਾਂਗੇ, ਪਰ ਉਹਨਾਂ ਦੀਆਂ ਕੁਝ ਰਿਕੁਆਇਰਮੈਂਟਸ ਨੇ। ਇਹ ਹੁਣ ਇਹ ਰਿਕੁਆਇਰਮੈਂਟਸ ਕਰਕੇ ਇਹ ਸਾਰਾ ਅੜਿੱਕਾ ਪਿਆ ਹੈ। ਤੁਹਾਨੂੰ ਪਤਾ ਉੱਥੇ ਕੋਈ 650 ਦੇ ਕਰੀਬ ਫੈਮਿਲੀ ਆ ਜੀ ਜਿਨ੍ਹਾਂ ਨੂੰ ਘਰ ਚਾਹੀਦੇ ਨੇ ਔਰ ਪ੍ਰੋਵਿੰਸ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਐਕਸ ਅਮਾਉਂਟ ਆਫ ਡਾਲਰ ਜਿਹੜੇ ਹੈਗੇ ਆ।
ਪਰ ਹੁਣ ਕੀ ਚੱਕਰ ਹੋਇਆ ਵੀ ਜਿਹੜਾ ਟਾਊਨ ਆ, ਉਹ ਕਹਿੰਦੇ ਵੀ ਜਿਸ ਤਰ੍ਹਾਂ ਦੀ ਅਸੀਂ ਜਿਹੜੀ ਹਾਊਸਿੰਗ ਕ੍ਰੀਏਟ ਕਰਨਾ ਚਾਹੁੰਦੇ ਆ, ਉਹਦੇ ਨਾਲ ਆ ਵੀ ਬਹੁਤ ਸਾਰੇ ਲੋਕਾਂ ਨੂੰ ਉੱਥੇ ਰਹਿਣ ਦਾ ਉਹਨਾਂ ਦਾ ਪ੍ਰਬੰਧ ਹੋ ਜਾਏਗਾ। ਪਰ ਜਿਸ ਤਰ੍ਹਾਂ ਦਾ ਪ੍ਰੋਵਿੰਸ ਕਹਿ ਰਿਹਾ ਵੀ ਤੁਸੀਂ ਇਸ ਤਰ੍ਹਾਂ ਦੇ ਘਰ ਬਿਲਡ ਕਰੋ, ਯਾਨੀ ਕਿ ਸਿੰਗਲ ਫੈਮਿਲੀ ਹੋਮਜ਼ ਡਿਟੈਚਡ ਹੋਣ, ਉਹ ਕਹਿੰਦੇ ਜੀ ਉਸ ਤਰ੍ਹਾਂ ਦੇ ਨਾਲ ਸਿਰਫ 60 ਕੁ ਪਰਿਵਾਰਾਂ ਨੂੰ ਹੀ ਜਿਹੜਾ ਉੱਥੇ ਜਗ੍ਹਾ ਮਿਲ ਸਕਦੀ ਆ।
ਹੂੰ ਹੂੰ
ਅਦਰਵਾਈਜ਼ ਉਹ ਕਹਿੰਦੇ ਵੀ ਜਿਸ ਤਰ੍ਹਾਂ ਉਹ ਸੋਚ ਰਿਹਾ, ਉਹਦੇ ਨਾਲ 250 ਦੇ ਕਰੀਬ ਜਿਹੜੇ ਜੀ ਲੋਕਾਂ ਨੂੰ ਰਹਿਣ ਦੀ ਜਗ੍ਹਾ ਮਿਲ ਜਾਏਗੀ। ਸੋ ਇਸ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਜੀ ਇੱਕ ਕਿਸਮ ਦਾ ਅੜਿੱਕਾ ਬਣ ਗਿਆ। ਪਰ ਜਿਹੜੇ ਸਾਡੇ ਮਿਨਿਸਟਰ ਨੇ, ਮਿਸਟਰ ਨਿਕਸਨ ਹੋਰੀ, ਉਹਨਾਂ ਦਾ ਕਹਿਣਾ ਹੈਗਾ ਵੀ ਦੇਖੋ, ਗੱਲ ਇਹ ਆ ਵੀ ਜੇ ਤਾਂ ਤੁਸੀਂ ਜਿਹੜੀ ਪ੍ਰੋਜੈਕਟ ਦੇ ਅਕੋਰਡਿੰਗ ਜਿਹੜੀਆਂ ਰਿਕੁਆਇਰਮੈਂਟਸ ਹੈਗੀਆਂ, ਜੇ ਤਾਂ ਉਹ ਤੁਸੀਂ ਫੁੱਲਫਿਲ ਕਰਦੇ ਆ ਤਾਂ ਉਹ ਪੈਸੇ ਮਿਲਣਗੇ, ਜੇ ਨਹੀਂ ਕਰਦੇ ਉਹ ਰਿਕੁਆਇਰਮੈਂਟਸ ਪੂਰੀਆਂ ਤਾਂ ਉਹ ਪੈਸੇ ਤੁਹਾਨੂੰ ਨਹੀਂ ਮਿਲਣੇ।
ਹੂੰ ਹੂੰ
ਹੁਣ ਉਹ ਜਿਹੜਾ ਸ਼ਹਿਰ ਤੇ ਤੁਹਾਨੂੰ ਪਤਾ ਜੀ ਟਾਊਨ ਉਹ ਛੋਟਾ ਆ, ਉੱਥੇ ਇੰਨੇ ਉਹਨਾਂ ਕੋਲ ਪੈਸੇ ਨਹੀਂ ਹੈ। ਉਹ ਕਹਿੰਦੇ ਵੀ ਅਸੀਂ ਤਾਂ ਇਹ ਜਿਹੜੀਆਂ ਸਰਵਿਸਿੰਗ ਵਗੈਰਾ ਕਰਨੀਆਂ ਉਸ ਜਗ੍ਹਾ ਨੂੰ, ਉਹਦੇ ਲਈ ਵੀ ਸਾਡੇ ਕੋਲ 5-7 ਮਿਲੀਅਨ ਡਾਲਰ ਦਾ ਕਹਿੰਦੇ ਖਰਚਾ ਆਉਣਾ, ਵੀ ਸਾਨੂੰ ਤਾਂ ਉਹ ਵੀ ਕਵਰ ਕਰਨਾ ਔਖਾ ਹੋ ਜਾਣਾ। ਪਰ ਉੱਥੇ ਨਾਲ ਹੀ ਪ੍ਰੋਵਿੰਸ ਵਾਲੇ ਕਹਿੰਦੇ ਜੀ ਵੀ ਦੇਖੋ, ਅਸੀਂ ਸੀਨੀਅਰਸ ਲਈ ਜਿਹੜਾ ਜਗ੍ਹਾ ਬਣਾ ਕੇ ਦੇ ਰਹੇ ਆ, ਭਾਵੇਂ ਉੱਥੇ ਮਤਲਬ ਜੈਸਪਰ ਵਿੱਚ ਨਹੀਂ, ਪਰ ਥੋੜਾ ਵੈਸਟ ਵੱਲ ਨੂੰ ਜਿਹੜਾ ਟਾਊਨ ਹੈਗਾ ਜੀ ਹਿੰਟਨ ਦਾ, ਉੱਥੇ ਉਹ ਉਹਨਾਂ ਲਈ ਉਹ ਕਹਿੰਦੇ ਤਿਆਰ ਕਰਕੇ ਦੇ ਰਹੇ ਆ ਵੀ ਅਸੀਂ ਪੈਸਾ ਤਾਂ ਉੱਥੇ ਵੀ ਖਰਚਣਾ। ਹੁਣ ਵੀ ਉਹ ਮਿਨਿਸਟਰ ਸਾਹਿਬ ਇਹ ਕਹਿ ਰਹੇ ਆ ਵੀ ਦੇਖੋ, ਜੇ ਇਹ ਪੈਸਾ ਇਸ ਪ੍ਰੋਜੈਕਟ ਤੇ ਤੁਸੀਂ ਨਹੀਂ ਖਰਚਿਆ ਤੇ ਅਸੀਂ ਹੋਰ ਜਿਹੜੀਆਂ ਮਿਨਿਸਟਰੀਆਂ ਹੈਗੀਆਂ ਉਹਨਾਂ ਦੇ ਰਾਹੀਂ ਪੈਸੇ ਤਾਂ ਖਰਚਾਂਗੇ, ਪਰ ਇਹ ਜਿਹੜਾ ਪ੍ਰੋਜੈਕਟ ਤੁਸੀਂ ਜਿਹੜਾ ਕਰ ਰਹੇ ਸੀਗੇ, ਉਹ ਉਹਦੇ ਲਈ ਨਹੀਂ ਇਹ ਪੈਸੇ ਮਿਲਣਗੇ। ਹੁਣ ਇੱਕ ਪ੍ਰੋਬਲਮ ਉੱਥੇ ਹੋਰ ਵੀ ਹੈ ਜੀ ਵੀ ਉਹਦੇ ਨਾ ਸ਼ਹਿਰ ਦੀਆਂ ਜਿਹੜੀਆਂ ਬਾਉਂਡਰੀਜ਼ ਹੈਗੀਆਂ ਵੀ ਜਿੱਥੇ ਜਿੱਥੇ ਤੁਸੀਂ ਬਿਲਡ ਕਰ ਸਕਦੇ ਆ, ਉਹਨਾਂ ਦੇ ਅੰਦਰ ਹੀ ਤੁਸੀਂ ਕਰ ਸਕਦੇ ਆ। ਇਹ ਨਹੀਂ ਵੀ ਬਾਹਰ ਜਾ ਕੇ ਤੁਸੀਂ ਕਹੋ ਵੀ ਚੰਗਾ ਅਸੀਂ ਇੱਥੇ ਬਣਾ ਲੈਂਦੇ ਆ, ਉਹ ਵੀ ਨਹੀਂ ਤੁਸੀਂ ਕਰ ਸਕਦੇ, ਕਿਉਂਕਿ ਉਹਦੇ ਲਈ ਫਿਰ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਉਹਦੇ ਚ ਇਨਵੋਲਵ ਹੋ ਜਾਂਦੀ ਆ। ਸੋ ਇਸ ਤਰ੍ਹਾਂ ਦਾ ਇੰਪਾਸ ਜਿਹਾ ਬਣਿਆ ਹੈ ਜੀ ਸਿਟੀ ਦਾ। ਜਦੋਂ ਉੱਥੋਂ ਦੇ ਮੇਅਰ ਮਿਸਟਰ ਆਇਰਲੈਂਡ ਨੂੰ ਪੁੱਛਿਆ ਗਿਆ ਇਹਦੇ ਬਾਰੇ, ਤਾਂ ਉਹਨਾਂ ਨੇ ਕੋਈ ਵੀ ਕਮੈਂਟ ਦੇਣ ਤੋਂ ਜਿਹੜਾ ਜੀ ਨਾ ਕਰ ਦਿੱਤੀ ਆ। ਪਰ ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਆ ਪ੍ਰੋਵਿੰਸ ਤੋਂ ਇਸ ਗੱਲ ਤੇ ਉਹਨਾਂ ਨੂੰ ਮਨਾਉਣ ਲਈ ਵੀ ਭਾਈ ਆਹ ਗੱਲ ਇਸ ਤਰ੍ਹਾਂ ਹੈਗੀ ਆ ਵੀ ਜੇ ਤੁਸੀਂ ਪੈਸੇ ਜਿਹੜੇ ਆ ਉਹ ਰਿਲੀਜ਼ ਕਰਦੇ ਹੋ ਤਾਂ ਕਿ ਲੋਕਾਂ ਲਈ ਰਹਿਣ ਦੀ ਜਗ੍ਹਾ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾ ਸਕੇ। ਸੋ ਇੱਥੇ ਆ ਜੀ ਸਿਲਸਿਲਾ ਇਸ ਵੇਲੇ ਉਹਨਾਂ ਦਾ।
ਜੀ ਬਿਲਕੁਲ। ਸੰਘਾ ਜੀ, ਨਾਹਿਦ ਨੈਨਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਐਨਡੀਪੀ ਜਿਹੜੇ ਅਲਬਰਟਾ ਐਨਡੀਪੀ ਲੀਡਰ, ਇਹ ਹੁਣ ਕਿਹੜੀ ਸਾਈਡ ਤੋਂ, ਕਿਹੜੀ ਜਗ੍ਹਾ ਤੋਂ ਚੋਣ ਆਪਣੀ ਲੜਨ ਦਾ ਮਨ ਬਣਾ ਰਹੇ ਨੇ?
ਤੁਹਾਨੂੰ ਪਤਾ ਜੀ, ਜਦੋਂ ਦਸੰਬਰ 30 ਨੂੰ ਜਿਹੜੀ ਸੀ ਰੇਚਲ ਨੋਟਲੀ ਹੋਰੀ, ਉਹਨਾਂ ਨੇ ਆਪਣਾ ਰਿਜ਼ਾਈਨ, ਨਹੀਂ, ਉਦੋਂ ਪਹਿਲਾਂ ਸੱਚ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀਗਾ। ਆਪਣੀ ਉਹਨਾਂ ਨੇ ਪੋਜੀਸ਼ਨ ਤੋਂ ਤਾਂ ਪਹਿਲਾਂ ਰਿਜ਼ਾਈਨ ਕਰ ਗਏ ਸੀਗੇ ਵੀ ਛੱਡ ਦਿੱਤੀ ਸੀ। ਉਹਨਾਂ ਕਿਹਾ ਵੀ ਚੰਗਾ ਭਾਈ, ਐਨਡੀਪੀ ਵਾਲੇ ਆਪਣਾ ਜਿਹੜਾ ਮੈਂਬਰ ਜਿਹੜਾ ਉਹ ਚੁਣ ਲੈਣ, ਜਿਹਨੂੰ ਵੀ ਲੀਡਰ ਚੁਣਨਾ। ਤੇ ਐਨਡੀਪੀ ਵਾਲਿਆਂ ਨੇ ਨਾਹੀਦ ਨੈਂਸ਼ੀ ਹੋਰਾਂ ਨੂੰ ਜਦੋਂ ਆਪਣਾ ਲੀਡਰ ਚੁਣ ਲਿਆ ਤੇ ਫਿਰ ਉਹਨਾਂ ਨੇ ਦਸੰਬਰ 30 ਨੂੰ ਆਪਣਾ ਰੈਜ਼ਿਗਨੇਸ਼ਨ ਦੇ ਦਿੱਤਾ। ਤੇ ਹੁਣ ਸੂਬੇ ਕੋਲ ਹੈਗੇ ਜੀ ਜੂਨ 30 ਤੱਕ ਦੀ ਡੇਟ ਆ ਵੀ ਉਹ ਇਲੈਕਸ਼ਨ ਕਾਲ ਕਰਨਗੇ। ਉਹਦੇ ਲਈ ਹੁਣ ਨਾਹੀਦ ਨੈਂਸ਼ੀ ਹੋਰਾਂ ਨੂੰ ਕਿਤੇ ਨਾ ਕਿਤੋਂ ਜਿਹੜੇ ਜੀ ਇਲੈਕਸ਼ਨ ਤਾਂ ਲੜਨੀ ਪਏਗੀ ਨੇ, ਜੇ ਉਹਨਾਂ ਨੇ ਲੈਜਿਸਲੇਚਰ 'ਚ ਜਾ ਕੇ ਆਪਣਾ ਪੱਖ ਰੱਖ ਸਕਣਾ, ਪਾਰਟੀ ਦਾ ਪੱਖ ਰੱਖਣਾ ਹੈ ਤਾਂ ਉਹਦੇ ਲਈ ਇਹ ਜਿਹੜੀ ਸਟ੍ਰੈਥਕੋਨਾ ਦੀ ਸੀਟ ਹੈਗੀ ਆ ਐਡਮਿੰਟਨ ਦੇ ਵਿੱਚ, ਇਹ ਇੱਕ ਅਜਿਹੀ ਸੀਟ ਜਿਹਨੂੰ ਨਾਹੀਦ ਨੈਂਸ਼ੀ ਹੋਰੀ ਵੀ ਕਹਿੰਦੇ ਵੀ ਇਹ ਪਾਰਟੀ ਦੇ ਵਿੱਚ ਔਰ ਸੂਬੇ ਦੇ ਵਿੱਚ ਇਹ ਕਿਸਮ ਦੀ ਪਾਰਟੀ ਦੀ ਦਿਲ ਦੀ ਧੜਕਣ ਆ ਇਹ ਜਿਹੜੀ ਕਾਂਸਟੀਚੁਐਂਸੀ ਹੈਗੀ ਆ। ਸੋ ਇੱਥੋਂ ਇਹ ਸਟ੍ਰੈਥਕੋਨਾ ਦੀ ਕਾਂਸਟੀਚੁਐਂਸੀ, ਜਿੱਥੋਂ ਪਹਿਲਾਂ ਰੇਚਲ ਨੋਟਲੀ ਹੋਰੀ 16 ਸਾਲ ਐਮਐਲਏ ਰਹੇ ਨੇ ਜੀ ਐਨਡੀਪੀ ਦੇ ਔਰ ਇਸੇ ਕਾਂਸਟੀਚੁਐਂਸੀ ਤੋਂ ਸੀਗੇ। ਪਿਛਲੀ ਵਾਰੀ 2023 ਦੇ ਵਿੱਚ ਉਹਨਾਂ 80% ਦੇ ਕਰੀਬ ਵੋਟਾਂ ਲਈਆਂ ਸੀਗੀਆਂ ਜੀ ਇੱਥੇ, ਪਰ ਸਟਿਲ ਦੇਖੋ ਆਪ ਤਾਂ ਜਿੱਤ ਗਏ ਸੀ, ਪਰ ਉਹਨਾਂ ਦੀ ਜਿਹੜੀ ਪਾਰਟੀ ਸੀ ਐਨਡੀਪੀ, ਉਹ ਸਰਕਾਰ ਨਹੀਂ ਬਣਾ ਸਕੀ। ਯੂਸੀਪੀ ਵਾਲੇ ਜਿਹੜੇ ਸੀ ਜੀ ਉਹ ਸਰਕਾਰ ਬਣਾ ਗਏ। ਹੁਣ ਨਾਹੀਦ ਨੈਂਸ਼ੀ ਹੋਰੀ ਇਸ ਸੀਟ ਤੋਂ ਜਿਹੜੇ ਜੀ ਆਪਣੀ ਇਲੈਕਸ਼ਨ, ਔਰ ਉਹਨਾਂ ਨੂੰ ਯੂਨੈਨੀਮਸਲੀ, ਉਹਨਾਂ ਦੇ ਕੋਈ ਵਿਰੋਧ ਦੇ ਵਿੱਚ ਨਹੀਂ ਆਇਆ ਉੱਥੇ, ਤੇ ਉਹਨਾਂ ਨੂੰ ਅਕਲੇਮ ਕਰ ਦਿੱਤਾ ਗਿਆ ਕਿ ਉਹ ਇੱਥੋਂ ਇਲੈਕਸ਼ਨ ਲੜਨਗੇ। ਪਰ ਹੁਣ ਜਿਹੜੀ ਯੂਸੀਪੀ ਪਾਰਟੀ ਆ, ਉਹਨਾਂ ਨੇ ਹਜੇ ਆਪਣਾ ਜਿੱਦਾਂ ਕਹਿੰਦੇ ਹੁੰਦੇ ਆ ਪ੍ਰੋਸੈਸ ਜਾਂ ਪ੍ਰਕਿਰਿਆ ਵੀ ਆਰੰਭੀ ਨਹੀਂ ਹੈ ਇਸ ਪਾਸੇ ਨੂੰ। ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਭਾਈ ਤੁਹਾਡੇ ਚੋਂ ਤੁਸੀਂ ਕਿਹਨੂੰ ਲਿਆ ਰਹੇ ਆ, ਤਾਂ ਉਹ ਕਹਿੰਦੇ ਜੀ ਵੀ ਦੇਖੋ, ਸਾਡਾ ਤਾਂ ਇਹ ਜਿਹੜਾ ਕੰਮ ਕਰ ਰਿਹਾ ਉਹ ਹੁੰਦਾ ਗਰਾਸ ਰੂਟ ਦੇ ਨਾਲ ਸੰਬੰਧਿਤ ਆ, ਯਾਨੀ ਕਿ ਜਿਹੜੀ ਉੱਥੋਂ ਦੀ ਮੈਂਬਰਸ਼ਿਪ ਹੋਏਗੀ ਉਹ ਆਪਣਾ ਕੈਂਡੀਡੇਟ ਚੁਣਨਗੇ ਔਰ ਉਹੋ ਹੀ ਕੈਂਡੀਡੇਟ ਗਾਂਹ ਜਿਹੜਾ ਹੈਗਾ ਸਾਡਾ ਉਮੀਦਵਾਰ ਹੋਵੇਗਾ ਇਲੈਕਸ਼ਨ ਦੇ ਵਿੱਚ। ਉਹਨਾਂ ਨੇ ਇਸੇ ਗੱਲ ਤੇ ਉਹ ਬਾਰ-ਬਾਰ ਐਮਫੈਸਿਸ ਦੇ ਰਿਹਾ ਜੀ ਵੀ ਸਾਡਾ ਜਿਹੜਾ ਵਿਅਕਤੀ ਹੋਊਗਾ ਉਹ ਉਸ ਕਾਂਸਟੀਚੁਐਂਸੀ ਦਾ ਬਾਸ਼ਿੰਦਾ ਹੀ ਹੋਊਗਾ, ਬਾਹਰੋਂ ਨਹੀਂ। ਯਾਨੀ ਕਿ ਉਹ ਇੱਕ ਕਿਸਮ ਦੀ ਇਹਨਾਂ ਤੇ ਚੋਟ ਕਰ ਰਿਹਾ ਨਾਹੀਦ ਨੈਂਸ਼ੀ ਤੇ ਵੀ ਉਹ ਕੈਲਗਰੀ ਤੋਂ ਇੱਥੇ ਆ ਕੇ ਇਲੈਕਸ਼ਨ ਇੱਥੇ ਲੜ ਰਿਹਾ ਤੇ ਅਸੀਂ ਲੋਕਲ ਬੰਦਾ ਜਿਹੜਾ ਕਿ ਉਸ ਏਰੀਏ ਨੂੰ ਜਾਣਦਾ, ਉੱਥੋਂ ਦੇ ਲੋਕਾਂ ਦੀਆਂ ਲੋੜਾਂ ਜਾਣਦਾ, ਅਸੀਂ ਉਹਨੂੰ, ਉਹ ਕਹਿੰਦੇ ਜੀ ਖੜਾ ਕਰਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕਦੋਂ ਤਾਈਂ ਕਰਾਂਗੇ, ਤੇ ਉਹਨਾਂ ਨੇ ਉਹ ਕੈਲੰਡਰ ਵੱਲ ਉਂਗਲ ਕਰ ਦਿੱਤੀ ਵੀ 30 ਜੂਨ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਕਰਦੇ ਹਾਂ, ਕਿਉਂਕਿ ਉਹੀ ਡੇਟ ਆ ਜਦੋਂ ਤੱਕ ਉਹਨਾਂ ਨੂੰ ਇਲੈਕਸ਼ਨ ਕਰਵਾਉਣੀ ਪੈਣੀ ਹੈ। ਸੋ ਨਾਹੀਦ ਨੈਂਸ਼ੀ ਐਡਮਿੰਟਨ ਦੀ ਸਟ੍ਰੈਥਕੋਨਾ ਕੰਸਟੀਚੁਐਂਸੀ ਤੋਂ ਜੀ ਆਪਣੀ ਇਲੈਕਸ਼ਨ ਜਿਹੜੀ ਆ ਲੜਨਗੇ।
ਸਰਵੇ ਦੀਆਂ ਰਿਪੋਰਟਸ ਵੀ ਆ ਰਹੀਆਂ ਸੰਘਾ ਜੀ, ਨਾਹਿਦ ਨੈਂਸ਼ੀ ਦਾ ਕੀ ਕਿੰਨਾ ਕੁ ਲੱਗਦਾ ਵੀ ਉਸ ਸੀਟ ਦੇ ਉੱਤੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਨਾਲ ਦੀ ਨਾਲ ਉਹ ਜਿਹੜੇ ਸਟਰੋਂਗ ਮੁੱਦੇ ਹੈ ਉਹ ਵੀ ਉਹ ਵਧੀਆ ਤਰੀਕੇ ਨਾਲ ਚੁੱਕ ਸਕਦੇ ਨੇ?
ਦੇਖੋ ਜੀ, ਨਾਹਿਦ ਨੈਂਸ਼ੀ ਹੋਰੀ ਤੁਹਾਨੂੰ ਪਤਾ ਉੱਥੇ ਕੈਲਗਰੀ ਦੇ ਵਿੱਚ ਮੇਅਰ ਰਹੇ ਨੇ ਕਾਫੀ ਲੰਬਾ ਸਮਾਂ ਔਰ ਕਈ ਟਰਮਾਂ ਉਹਨਾਂ ਨੇ ਉੱਥੇ ਮੇਅਰ ਦੀ ਜਿਹੜੀ ਭੂਮਿਕਾ ਬੜੀ ਵਧੀਆ ਨਿਭਾਈ ਸੀ ਔਰ ਲੋਕਾਂ ਨੇ ਪਸੰਦ ਕੀਤਾ ਸੀ। ਔਰ ਇਹ ਵੀ ਦੇਖੋ, ਅਲਬਰਟਾ ਜਿਹਨੂੰ ਪਹਿਲਾਂ ਰੈੱਡ ਨੈਕ ਦੇ ਤੌਰ ਤੇ ਜਾਣਿਆ ਜਾਂਦਾ ਸੀ ਸੂਬੇ ਨੂੰ, ਰੈੱਡ ਨੈਕ ਸੂਬਾ, ਇੱਥੋਂ ਉਹ ਵੀ ਕੈਲਗਰੀ ਸ਼ਹਿਰ ਦੇ ਵਿੱਚੋਂ ਨਾਹੀਦ ਨੈਂਸ਼ੀ ਦਾ ਜਿੱਤਣਾ ਇੱਕ ਬਹੁਤ ਵੱਡੀ ਚੇਂਜ ਸੀਗੀ। ਨਾਹੀਦ ਨੈਂਸ਼ੀ ਹੋਰੀ ਪ੍ਰੋਫੈਸਰ ਸੀਗੇ, ਉੱਥੇ ਪੜ੍ਹਾਉਂਦੇ ਸੀਗੇ ਔਰ ਉਹਨਾਂ ਨੇ ਨਵੇਂ ਢੰਗ ਤਰੀਕੇ ਜਿਹੜੇ ਆ ਉਹਨਾਂ ਦੇ ਨਾਲ ਆਪਣੇ ਸਟੂਡੈਂਟ ਜੋੜੇ ਔਰ ਹੋਰ ਲੋਕਾਂ ਨੂੰ ਜੋੜ ਕੇ ਤੇ ਉੱਥੋਂ ਕਾਮਯਾਬ ਰਹੇ। ਹੁਣ ਜਿਹੜੀ ਉਹਨਾਂ ਦੀ ਇੱਥੋਂ ਦੀ ਗੱਲ ਹੈ ਜੀ, ਕਿਉਂਕਿ ਇਹ ਜਿਹੜਾ ਸਟ੍ਰੈਥਕੋਨਾ ਦਾ ਏਰੀਆ ਨਾ ਜੀ, ਬਹੁਤ ਸਾਰਾ ਸਾਡਾ ਯੂਨੀਵਰਸਿਟੀ ਦਾ ਏਰੀਆ ਸਾਰਾ ਇੱਥੇ ਹੀ ਪੈਂਦਾ ਔਰ ਇਹਦੇ 'ਚ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਜਿਹੜੇ ਨੇ ਜਾਂ ਜਿਨ੍ਹਾਂ ਨੂੰ ਇਹਨਾਂ ਗੱਲਾਂ ਬਾਤਾਂ ਦੀ ਸਮਝ ਆ, ਉਹ ਰਹਿੰਦੇ ਆ ਔਰ ਆਸ ਕੀਤੀ ਜਾਂਦੀ ਆ। ਨਾਹਿਦ ਨੈਂਸ਼ੀ ਹੋਰੀ ਐਸੀ ਗੱਲ ਨਹੀਂ, ਬੜੇ ਕਾਬਲ ਨੇ ਜੀ, ਬਹੁਤ ਵਧੀਆ ਕਮਿਊਨੀਕੇਟਰ ਨੇ, ਗੱਲਬਾਤ ਕਰਦੇ ਨੇ, ਸੈਂਸ ਆਫ ਹਿਊਮਰ ਵੀ ਬੜੀ ਆ ਉਹਨਾਂ 'ਚ, ਗੱਲਬਾਤ ਕਰਦੇ ਆ ਤੇ ਤਾਂ ਲੋਕਾਂ ਨੂੰ ਕੀਲਦੇ ਨੇ ਜਦੋਂ ਗੱਲ ਕਰਦੇ ਆ। ਤੇ ਆਸ ਕਰਦੇ ਆ ਵੀ ਉਹ ਜਿਹੜੇ ਹੈ ਨੇ ਸਰਵੇ ਆ ਰਹੇ ਜਾਂ ਉਹਨਾਂ ਬਾਰੇ ਗੱਲਬਾਤ ਕੀਤੀ ਜਾਂਦੀ ਹੈ ਵੀ ਕਾਮਯਾਬ ਰਹਿਣਗੇ।
ਜੀ। ਸੰਘਾ ਜੀ, ਰੋਕੀ ਮਾਊਂਟੇਨ ਕੋਲ ਪਾਲਿਸੀ ਜਿਹੜਾ ਹੈ, ਇਹਦੇ ਵਿੱਚ ਅੜਿੱਕਾ ਕੀ ਬਣਿਆ ਹੋਇਆ? ਬਾਰ-ਬਾਰ ਇਹਦੀ ਚਰਚਾ ਕਿਉਂ ਹੋ ਰਹੀ ਹੈ?
ਦੇਖੋ, ਤੁਹਾਨੂੰ ਪਤਾ ਜਦੋਂ ਦਾ ਨਾ ਐਨਵਾਇਰਮੈਂਟ ਦੀ ਗੱਲਬਾਤ ਹੁੰਦੀ ਹੈ ਤੇ ਬਹੁਤ ਦੇਰ ਪਹਿਲਾਂ ਜਿਹੜੀਆਂ ਇਹ ਕੋਲ ਇੰਡਸਟਰੀ ਸੀ ਅਲਬਰਟਾ ਦੇ ਵਿੱਚ ਬਹੁਤ ਸੀਗਾ ਜੀ ਇਹ ਕੋਲੇ ਦਾ ਕੰਮਕਾਰ ਖਾਣਾ, ਜਿੱਦਾਂ ਤੁਹਾਨੂੰ ਪਤਾ ਇੱਧਰ BC ਦੇ ਵਿੱਚ ਵੀ ਸੀ, ਇੱਥੇ ਅਲਬਰਟਾ ਦੇ ਵਿੱਚ ਵੀ ਹੈ। ਪਰ ਉਹ ਜਿਹੜੀ ਇਹ ਰੌਕੀ ਮਾਊਂਟਨ ਏਰੀਏ ਦੇ ਵਿੱਚ ਹੈ ਜੀ ਮਾਈਨਜ਼, ਉੱਥੇ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹਨਾਂ ਮਾਈਨਜ਼ ਦੇ ਵਿੱਚੋਂ ਜਿਹੜਾ ਕੁਝ ਅਜਿਹੀਆਂ ਚੀਜ਼ਾਂ ਲੀਚ ਹੋ ਕੇ ਦਰਿਆ ਦੇ ਵਿੱਚ ਪੈਂਦੀਆਂ ਜਿਹਦੇ ਨਾਲ ਮੱਛੀਆਂ ਮਰਦੀਆਂ ਨੇ ਜਾਂ ਉਹਨਾਂ ਤੇ ਅਸਰ ਪੈਂਦਾ ਆ, ਲੋਕ ਜਿਹੜੇ ਨੇ ਉਹ ਪਾਣੀ ਗਾਂਹ ਜਾ ਕੇ ਜਦੋਂ ਵੀ ਉਹ ਪਾਣੀ ਜਿੱਥੇ ਵੀ ਜਾਂਦਾ ਉਹਨੂੰ ਪੀਂਦੇ ਨੇ, ਉਹਦੇ ਚੋਂ ਦਰਿਆ ਚੋਂ ਪਾਣੀ ਲਿਆ ਜਾਂਦਾ। ਤੇ ਉਹ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹ ਆਹ ਚੀਜ਼ ਇਸ ਤਰ੍ਹਾਂ ਹੋ ਰਹੀ ਹੈ ਤੇ ਲੋਕਾਂ ਨੇ ਕਿਹਾ ਵੀ ਭਾਈ ਇਹਨੂੰ ਬੰਦ ਕਰੋ। ਔਰ ਨਾਲੇ ਉਹ ਜਿਸ ਜਗ੍ਹਾ 'ਚ ਹੈ ਨਾ ਲੋਕੇਸ਼ਨ, ਉਹ ਬੜੀ ਪ੍ਰਿਸਟੀਨ ਜਗ੍ਹਾ, ਬਹੁਤ ਖੂਬਸੂਰਤ ਜਗ੍ਹਾ ਹੈਗੀ ਆ।
ਜਿਹੜਾ ਵੀ ਕੋਈ ਬੰਦਾ ਦੇਖਦਾ ਵੀ ਉਹ ਫਿਰ ਅਸ਼ ਕਰ ਉੱਠਦਾ ਨੇਚਰ ਦੇ ਬਾਰੇ। ਸੋ ਲੋਕਾਂ ਨੇ ਜਿਹੜਾ ਜੀ ਇਹਦੇ ਤੇ ਵਿਰੋਧ ਕੀਤਾ, ਪਰ ਇਹਨਾਂ ਨੇ ਕੀ ਕੀਤਾ ਸੀ, ਗੌਰਮੈਂਟ ਨੇ ਇੱਕ ਕਮਿਸ਼ਨ ਬਿਠਾ ਲਿਆ ਸੀਗਾ ਪਿਛਲੀ ਸਰਕਾਰ ਨੇ, ਜਿਹਦੇ ਚ ਸੋਨੀਆ ਸਾਵੇਜ ਹੁਰੀ ਮਿਨਿਸਟਰ ਹੋਇਆ ਕਰਦੇ ਸੀ ਲੰਮਾ ਸਮਾਂ ਪਹਿਲਾਂ। ਤੇ ਜਦੋਂ ਉਹ ਸੋਨੀਆ ਸਾਵੇਜ ਹੋਰਾਂ ਨੇ ਉਹ ਕਮਿਸ਼ਨ ਬਣਾਤਾ, ਉਹਦੇ ਵਿੱਚ ਜਿਹੜੇ ਵਿਅਕਤੀ ਸੀ ਜੀ ਲੋਕਲ, ਉਹਨਾਂ ਨੂੰ ਉਹਨਾਂ ਨੇ ਲਿਆ ਔਰ ਉਹਨਾਂ ਲੋਕਾਂ ਨੇ ਦੁਨੀਆ ਦੇ ਨਾਲ ਜਾ ਕੇ ਫਿਰ ਸਰਵੇ ਕੀਤਾ, ਲੋਕਾਂ ਦੇ ਵਿਚਾਰ ਵੀ ਲਏ ਵੀ ਭਾਈ ਤੁਸੀਂ ਕੀ ਚਾਹੁੰਦੇ ਆ, ਵੀ ਇਹ ਬੰਦ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਚੇਂਜ ਚਾਹੁੰਦੇ ਆ। ਤੇ ਜਦੋਂ ਉੱਥੇ ਜੀ ਉਹ ਲੋਕਾਂ ਕੋਲ ਗਏ ਤਾਂ ਲੋਕਾਂ ਦੇ ਜਿਹੜੇ ਵਿਚਾਰ ਸੀਗੇ, ਉਹਨਾਂ ਹਜ਼ਾਰਾਂ ਹੀ ਲੋਕਾਂ ਨਾਲ ਗੱਲਬਾਤ ਕੀਤੀ ਉਸ ਕਮਿਸ਼ਨ ਨੇ ਔਰ ਕਾਫੀ ਸਮਾਂ ਲਾਇਆ। ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਸੀਗੀ ਉਹ ਲਿਆ ਕੇ ਤੇ ਦੇਤੀ ਮਿਨਿਸਟਰ ਹੋਰਾਂ ਨੂੰ। ਹੁਣ ਕੀ ਹੋਇਆ ਜੀ ਵੀ ਜਿਸ ਤਰ੍ਹਾਂ ਦਾ ਤੁਹਾਨੂੰ ਦੇਖ ਰਹੇ ਨਾ ਦੁਨੀਆ ਦੇ ਵਿੱਚ ਮਾਹੌਲ ਜਿਹਾ ਹੁਣ ਚੱਲ ਰਿਹਾ, ਉਹਦੇ ਤੇ ਜਿਹੜੀ ਅਲਬਰਟਾ ਦੇ ਸਾਡੇ ਹੈ ਨੇ ਐਨਰਜੀ ਦੇ ਮਿਨਿਸਟਰ ਬ੍ਰਾਇਨ ਜੀਨ ਹੋਰੀ, ਉਹਨਾਂ ਨੇ ਉਹ ਜਿਹੜੀ ਰਿਪੋਰਟ ਤਾਂ ਲੈ ਲਈ, ਪਰ ਉਹਦੇ ਤੇ ਅਮਲ ਨਹੀਂ ਹੋ ਰਿਹਾ ਜੋ ਉਹਨਾਂ ਨੇ ਕਿਹਾ। ਤੇ ਹੁਣ ਉਹਨਾਂ ਨੇ ਬ੍ਰਾਇਨ ਜੀਨ ਹੋਰੀ ਕਹਿੰਦੇ ਜੀ ਵੀ ਅਸੀਂ ਇੱਕ ਨਵੀਂ ਪਾਲਿਸੀ ਬਣਾ ਰਹੇ ਹਾਂ ਇਹਦੇ 'ਚ, ਔਰ ਉਹ ਨਵੀਂ ਪਾਲਿਸੀ ਦੇ ਵਿੱਚ ਜਿਹੜੇ ਬੰਦਿਆਂ ਨੇ ਉਹਦਾ ਪਹਿਲਾਂ ਲੋਕਾਂ ਨਾਲ ਜਾ ਕੇ ਗੱਲਾਂ ਬਾਤਾਂ ਕੀਤੀਆਂ, ਉਹ ਕਹਿੰਦੇ ਯਾਰ ਉਹ ਤਾਂ ਸਾਰਾ ਕੁਝ ਇਹਨਾਂ ਨੇ ਛਿੱਕੇ ਟੰਗ ਦੇਣਾ ਜਿਹੜੇ ਨਵੇਂ ਇਹ ਬਣਾਉਣ ਲੱਗੇ ਆ ਕਾਨੂੰਨ। ਔਰ ਉਹਦੇ ਵਿੱਚ ਇਹ ਚਾਹੁੰਦੇ ਆ ਵੀ ਜਿਹੜੀ ਕੋਲ ਇੰਡਸਟਰੀ ਆ ਉਹਨੂੰ ਦੁਬਾਰਾ ਇੱਕ ਕਿਸਮ ਦਾ ਨਵੀਆਂ ਲੀਜ਼ ਜਿਹੜੀਆਂ ਉਹਨਾਂ ਕੰਪਨੀਆਂ ਨੂੰ ਦਿੱਤੀਆਂ ਜਾਣ। ਇੱਥੇ ਇੱਕ ਆਸਟ੍ਰੇਲੀਆ ਦੀ ਕੰਪਨੀ ਆ ਰਹੀ ਆ ਜੀ, ਬਹੁਤ ਵੱਡੀ ਕੰਪਨੀ ਆ, ਜਿਹਨੂੰ ਇਹ ਇੱਥੇ ਲੀਜ਼ ਦੇਣਾ ਚਾਹੁੰਦੇ ਕਿ ਉਹ ਇੱਥੇ ਕੰਮ ਕਾਰ ਕਰਨਗੇ, ਪਰ ਲੋਕ ਇਸ ਗੱਲੋਂ ਚਿੰਤਤ ਨੇ ਔਰ ਇਹਨਾਂ ਦਾ ਵਿਰੋਧ ਕਰ ਰਹੇ ਆ। ਇਸੇ ਕਰਕੇ ਜਿਹੜੇ ਬੰਦਿਆਂ ਨੇ ਉਹ ਪਹਿਲੀ ਕਮੇਟੀ ਦੇ ਵਿੱਚ ਸੀਗੇ ਵੀ ਭਾਈ ਇਹ ਕੰਮ ਇਦਾਂ ਨਹੀਂ ਹੋਣਾ ਚਾਹੀਦਾ, ਉਹੋ ਹੀ ਇਹਦਾ ਵਿਰੋਧ ਕਰ ਰਿਹਾ ਵੀ ਦੇਖੋ ਤੁਸੀਂ, ਤੁਹਾਨੂੰ ਅਸੀਂ ਲੋਕਾਂ ਨਾਲ ਗੱਲਬਾਤ ਕਰਕੇ ਲਿਆ ਕੇ ਉਹ ਚੀਜ਼ਾਂ ਦਿੱਤੀਆਂ, ਹੁਣ ਤੁਸੀਂ ਉਹਨਾਂ ਲੋਕ ਉਸ ਗੱਲਬਾਤ ਨੂੰ ਪਾਸੇ ਰੱਖ ਕੇ ਆਪਣੀ ਮਰਜ਼ੀ ਕਰਨ ਨੂੰ ਫਿਰਦੇ ਆ। ਸੋ ਇਹ ਗੱਲਬਾਤ ਉਹਦੇ ਤੇ ਚੱਲ ਰਹੀ ਹੈ ਜੀ, ਪਰ ਉਹ ਲੋਕ ਬਚਾਉਣਾ ਚਾਹੁੰਦੇ ਨੇ ਉਸ ਜਗ੍ਹਾ ਨੂੰ, ਕਿਉਂਕਿ ਬੜੀ ਦੇਖੋ ਜਦੋਂ ਨੇਚਰ ਵਾਲਾ ਇਦਾਂ ਦਾ ਸਿਲਸਿਲਾ ਬੰਦੇ ਦਾ ਤਾਂ ਬਣਾਇਆ ਨਹੀਂ ਜੀ ਹੈ, ਉਹ ਕੁਦਰਤੀ ਚੀਜ਼ਾਂ ਨੇ ਔਰ ਉਹ ਬਹੁਤ ਸੁੰਦਰ ਜਗ੍ਹਾ ਜਿੱਥੇ ਉਹ ਇਹ ਡਿਵੈਲਪਮੈਂਟ ਕਰਨੀ ਚਾਹੁੰਦੇ ਨੇ।
2022 ਦਾ ਮਾਮਲਾ ਤੇ 2022 ਦੀ ਹੋਈ ਹਿੰਸਕ ਝੜਪ ਦੇ ਵਿੱਚ, ਜਿਹਦੇ ਵਿੱਚ ਜ਼ਿਆਦਾਤਰ ਟੀਨੇਜਰ ਹੀ ਸ਼ਾਮਿਲ ਸਨ, ਹੁਣ ਜਾ ਕੇ ਉੱਤੇ ਵਿੱਚ ਸਜ਼ਾਵਾਂ ਦਾ ਦੌਰ ਜਿਹੜਾ ਚੱਲ ਰਿਹਾ, ਸਜ਼ਾਵਾਂ ਹੁਣ ਦਿੱਤੀਆਂ ਜਾ ਰਹੀਆਂ ਨੇ। ਕਿੰਨੇ ਟੀਨੇਜਰ ਸੀਗੇ, ਮਾਮਲਾ ਪੂਰਾ ਸੀ ਕੀ ਤੇ ਹੁਣ ਕੀ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ?
ਇਹ ਬੜੀ ਮੰਦਭਾਗੀ ਜਿਹੀ ਘਟਨਾ ਵਾਪਰੀ ਸੀ ਜੀ। ਗੱਲ ਇੱਦਾਂ ਵੀ ਦੋ ਟੀਨੇਜਰ ਜਿਹੜੇ ਬੱਚੇ, ਬਹੁਤ ਉਮਰ ਛੋਟੀ ਦੇ ਲੜਕੇ ਸੀਗੇ, ਹਾਈ ਸਕੂਲ 'ਚ ਪੜ੍ਹਨਾ ਜਿਨ੍ਹਾਂ ਨੇ ਆਰੰਭਿਆ ਸੀਗਾ, ਪਤਾ ਨਹੀਂ ਕਿਹੜੀਆਂ ਗੱਲਾਂ ਦੀ ਇਹਨਾਂ ਬੱਚਿਆਂ ਦੇ ਵਿੱਚ ਇੱਕ ਕਿਸਮ ਦੀ ਈਰਖਾ, ਨਫ਼ਰਤ ਉਹਨਾਂ ਨੂੰ ਇੱਥੇ ਤੱਕ ਲੈ ਗਈ ਕਿ ਆਪਸ ਵਿੱਚ ਲੜਾਈ ਝਗੜੇ ਹੋਣੇ ਇਹਨਾਂ ਦੇ ਸ਼ੁਰੂ ਹੋ ਗਏ। ਜਿੱਥੇ ਵੀ ਕੋਈ ਕਿਸੇ ਗਰੁੱਪ ਦਾ ਇੱਕ ਅੱਧਾ ਬੰਦਾ ਟੱਕਰਦਾ ਸੀਗਾ, ਉਹਦੀ ਮਾਰ ਕੁਟਾਈ ਕੀਤੀ ਜਾਂਦੀ ਸੀਗੀ। ਫਿਰ ਮਾਰ ਕੁਟਾਈ ਤੋਂ ਗੱਲ ਵੱਧ ਕੇ ਜੀ ਇਸ ਇੱਕ ਬੱਚੇ ਦਾ ਕਤਲ ਹੋ ਗਿਆ ਸੀਗਾ। ਚਾਕੂ ਮਾਰੇ ਗਏ ਸੀਗੇ ਔਰ ਉਹ ਬੱਚੇ ਦੀ ਉੱਥੇ ਹੀ ਮੌਤ ਹੋ ਗਈ ਸੀਗੀ। ਇਹ ਕਿਉਂਕਿ ਸਾਰੇ ਹੀ ਉਮਰ ਛੋਟੀ ਦੇ ਸੀਗੇ, ਇਸ ਕਰਕੇ ਇਹਨਾਂ ਦੇ ਨਾਂ ਜਿਹੜੇ ਆ ਜੀ ਉਹ ਨਹੀਂ ਪ੍ਰਕਾਸ਼ਿਤ ਕੀਤੇ ਗਏ ਔਰ ਉਹਨਾਂ ਤੇ ਬੈਨ ਹੁੰਦਾ ਵੀ ਤੁਸੀਂ ਉਹ ਦੱਸ ਵੀ ਨਹੀਂ ਸਕਦੇ ਕੌਣ ਸੀਗੇ ਕੌਣ ਨਹੀਂ, ਪਰ ਕਮਿਊਨਿਟੀ ਦੇ ਭਾਈਚਾਰੇ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਉਹ ਬੱਚੇ ਕੌਣ ਨੇ। ਹੁਣ ਕੀ ਹੋਇਆ ਜੀ ਵੀ ਉਹ ਜਿਹੜੇ ਬੱਚਿਆਂ ਨੇ, ਕਿਉਂਕਿ ਉਹਨਾਂ ਨੂੰ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ, ਕੁਝ ਇੱਕ ਬੇਲ ਦੇ ਉੱਤੇ ਘਰਾਂ ਦੇ ਵਿੱਚ ਸੀਗੇ, ਪਰ ਉਹਨਾਂ ਨੂੰ ਪਹਿਲਾਂ ਜੀ ਉਹਨਾਂ ਤੇ ਲੋਕਾਂ ਨੂੰ ਆਸ ਸੀ ਕਿ ਸ਼ਾਇਦ ਫਸਟ ਡਿਗਰੀ ਮਰਡਰ ਦਾ ਚਾਰਜ ਲੱਗੇਗਾ, ਪਰ ਉਹ ਫਸਟ ਡਿਗਰੀ ਮਰਡਰ ਚਾਰਜ ਨਹੀਂ ਸੀ ਲਾਏ ਗਏ, ਸੈਕੰਡ ਡਿਗਰੀ ਮਰਡਰ ਚਾਰਜ ਉਹਨਾਂ ਬੱਚਿਆਂ ਤੇ ਲਾਏ ਗਏ ਸੀਗੇ। ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਜੀ ਕਈਆਂ ਨੇ ਜੁਰਮ ਜਿਹੜੇ ਆ ਇਕਬਾਲ ਕਰ ਲਿਆ ਵੀ ਹਾਂ ਸਾਡੇ ਕੋਲੋਂ ਹੋਇਆ, ਜਾਣੀ ਕਿ ਪਲੀ ਡੀਲ ਜਿਹੜੀ ਉਹਨਾਂ ਨੇ ਬਣਾ ਲਈ ਸਰਕਾਰੀ ਵਕੀਲਾਂ ਦੇ ਨਾਲ। ਸੋ ਇਸ ਕਰਕੇ ਉਹਨਾਂ ਦੇ ਉਹ ਜਿਹੜਾ ਜੁਰਮ ਸੀ ਜੀ ਉਹਨੂੰ ਮੈਨ ਸਲਾਟਰ ਤੇ ਲੈ ਆਂਦਾ ਗਿਆ। ਉਹ ਮੈਨ ਸਲਾਟਰ ਤੇ ਲਿਆਂਦਾ ਤੇ ਫੇਰ ਉਹ ਜਦੋਂ ਕੇਸ ਜਾਂਦੇ ਤੁਹਾਨੂੰ ਪਤਾ ਕੋਰਟ ਕਚਹਿਰੀਆਂ ਦੇ ਵਿੱਚ, ਉੱਥੇ ਉਹਨੂੰ ਹੁਣ ਜਿਹੜਾ ਜੀ ਇੱਕ ਲੜਕਾ ਜਿਹਨੂੰ MA ਦੇ ਨਾਲ ਹੀ ਸਿਰਫ ਜਾਣਿਆ ਜਾਂਦਾ ਜਾਂ ਉਹਦਾ ਨਾਂ ਡਿਨੋਟ ਕੀਤਾ ਜਾਂਦਾ, ਉਹਨੂੰ 18 ਮਹੀਨਿਆਂ ਦੀ ਸਜ਼ਾ ਦਿੱਤੀ ਗਈ ਹੈ ਜੱਜ ਵੱਲੋਂ। ਔਰ ਇਹ ਮੇਰੇ ਖਿਆਲ ਸਭ ਤੋਂ ਜ਼ਿਆਦਾ ਸਜ਼ਾ ਜਿਹੜੀ ਹੈ ਉਹ ਇਹੀ ਹਜੇ ਹਾਲ ਦੀ ਘੜੀ ਦਿੱਤੀ ਗਈ ਹੈ। ਹਜੇ ਹੋਰ ਵੀ ਹੈ ਜਿਨ੍ਹਾਂ ਦਾ ਕੇਸ ਚੱਲਣਾ ਆ, ਪਰ ਇਹ ਇੱਕ ਵਿਅਕਤੀ ਨੂੰ ਜੀ 18 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ ਔਰ ਨਾਲ ਉਹਨੂੰ ਬਾਅਦ ਦੇ ਵਿੱਚ ਕੁਝ ਮਹੀਨੇ ਜਿਹੜੇ ਹੈਗੇ ਆ ਉਹ ਸੁਪਰਵਿਜ਼ਨ ਥੱਲੇ ਵੀ ਉਹਨੂੰ ਇੱਕ ਕਿਸਮ ਦੀ ਸਜ਼ਾ ਦਿੱਤੀ ਗਈ ਹੈ ਵੀ ਭਾਵੇਂ ਉਹ ਘਰ ਹੀ ਹੋਏਗਾ ਪਰ ਅੰਡਰ ਸੁਪਰਵਿਜ਼ਨ ਹੋਏਗਾ। ਔਰ ਉਹਨਾਂ ਨੇ ਜੱਜ ਨੇ ਇਸ ਗੱਲ ਤੇ ਉਹਨਾਂ ਨੂੰ ਝਾੜ ਵੀ ਪਾਈ ਹੈ, ਜਦੋਂ ਕਿ ਸਰਕਾਰੀ ਵਕੀਲ ਕਹਿ ਰਿਹਾ ਸੀ ਵੀ ਦੇਖੋ ਇਹ ਸਾਰੇ ਬੱਚੇ ਸੀਗੇ ਔਰ ਜਿਹਦੇ ਤੇ ਵੀ ਗੱਲ ਆ ਰਹੀ ਆ ਉਹ ਕਹਿੰਦਾ ਵੀ ਮੇਰਾ ਕਲਾਇੰਟ ਜਿਹੜਾ ਪਾਰਟੀਕੂਲਰ ਜਿਹਨੂੰ ਇਹ ਇੱਥੇ ਰਿਪਰੈਜ਼ੈਂਟ ਕਰ ਰਹੀ ਸੀ, ਉਹ ਕਹਿੰਦੇ ਜੀ ਵੀ ਉਹ ਬੱਚੇ ਇਸ ਗੱਲ ਨੂੰ ਪ੍ਰੋਸੈਸ ਨਹੀਂ ਕਰ ਸਕਦੇ ਵੀ ਅਸੀਂ ਜੋ ਕਰਨ ਜਾ ਰਹੇ ਹਾਂ ਉਹ ਕੀ ਗੱਲਬਾਤ ਹੈਗੀ ਹੈ, ਯਾਨੀ ਐਡਲਟ ਕਰ ਸਕਦਾ ਤੇ ਜਿਹੜਾ ਬੱਚਾ ਉਹ ਇਸ ਗੱਲ ਨੂੰ ਨਹੀਂ ਕਰ ਸਕਦਾ। ਇਹ ਜਿਹੜੀ ਕਹਾਣੀ ਇਸ ਤਰ੍ਹਾਂ ਉਹਨਾਂ ਤੋਂ ਵਾਪਰ ਗਈ। ਪਰ ਉਹ ਜੱਜ ਨੇ ਜੀ, ਮਾਨਯੋਗ ਜੱਜ ਨੇ ਇਸ ਗੱਲ ਤੇ ਉਹਨਾਂ ਨੂੰ ਜਿਹੜਾ ਹੈਗਾ ਝਿੜਕਿਆ ਔਰ ਇੱਕ ਕਿਸਮ ਦਾ ਉਹ ਕਹਿੰਦੇ ਜੀ ਵੀ ਮੈਂ ਇੱਥੇ ਇਹ ਨਹੀਂ ਡਿਸਾਈਡ ਕਰਨਾ ਭਈ ਇਹ ਕਿਉਂ ਇਹਨਾਂ ਨੇ ਵਾਇਲੈਂਸ ਕੀਤਾ, ਪਰ ਕਹਿੰਦੇ ਵੀ ਜਿਹੜਾ ਇਹ ਐਵੇਂ ਖਾਮ ਖਾ ਦਾ ਵਾਇਲੈਂਸ ਹੈਗਾ, ਇਹਨੂੰ ਟੋਲਰੇਟ ਨਹੀਂ ਕੀਤਾ ਜਾ ਸਕਦਾ, ਇਹਨੂੰ ਜਿੰਨਾ ਵੀ ਹੋ ਸਕੇ ਸਾਨੂੰ ਨਿੰਦਣਾ ਚਾਹੀਦਾ ਵੀ ਇਹ ਮਾੜੀ ਗੱਲ ਹੋਈ ਆ ਕਮਿਊਨਿਟੀ ਦੇ ਵਿੱਚ, ਜਿਹੜਾ ਜੋ ਕੁਝ ਵੀ ਹੋਇਆ, ਇੱਕ ਬੱਚੇ ਦੀ ਜਾਨ ਗਈ ਆ ਔਰ ਉਹਨਾਂ ਦੇ ਪੇਰੈਂਟਸ ਨੂੰ ਕਦੇ ਵੀ ਉਹ ਸੁਪਨੇ ਪੂਰੇ ਕਰਨ ਦਾ ਮੌਕਾ ਨਹੀਂ ਮਿਲੇਗਾ। ਸੋ ਇਹ 18 ਮਹੀਨਿਆਂ ਦੀ ਜੀ ਉਹਨੂੰ ਜਿਹੜੀ ਆ ਸਜ਼ਾ ਹੋਈ ਆ।
ਜੀ ਸੰਘਾ ਜੀ, ਅਖੀਰ ਦੇ ਵਿੱਚ ਸਿਡਨੀ ਪਲਾਂਟ ਵਾਲਾ ਜਿਹੜਾ ਮਸਲਾ ਚੱਲ ਰਿਹਾ, ਇਹ ਵੀ ਸਮਝਾ ਦਿਓ ਵੀ ਉਹਨੂੰ ਵੇਖਣ ਵਾਸਤੇ ਇੰਨੀ ਭੀੜ ਕਿਉਂ ਲੱਗ ਰਹੀ ਹੈ?
ਲਓ ਹੁਣ ਤੁਸੀਂ ਸ਼ੈਰੀ ਜੀ ਦਾ ਗੱਲ ਕੀਤੀ ਆ, ਇਹ ਨਾ ਦੇਖੋ ਆਪਾਂ ਬੈਠੇ ਆ ਠੰਡੇ ਮੁਲਕ ਦੇ ਵਿੱਚ ਔਰ ਸਿਡਨੀ ਤੁਹਾਨੂੰ ਪਤਾ ਇਸ ਵੇਲੇ ਪੂਰੀ ਗਰਮੀ ਚੱਲ ਰਹੀ ਆ ਉੱਥੇ, ਤੇ ਉੱਥੇ ਪਲਾਂਟ ਬਲੂਮ ਕਰ ਰਹੇ ਨੇ। ਪਰ ਉੱਥੇ ਇੱਕ ਪਲਾਂਟ ਅਜਿਹਾ ਹੈ ਜੀ, ਉਹਦਾ ਨਾਂ ਹੈਗਾ ਪਟਰੂਸ਼ੀਆ, ਉਹਨੂੰ ਕਹਿੰਦੇ ਆ। PUT, Patricia ਨਹੀਂ, PUT ਦੇ ਨਾਲ ਸ਼ੁਰੂ ਹੁੰਦਾ, ਪਟਰੀਸ਼ੀਆ। ਤੇ ਉਹ ਪਲਾਂਟ ਥੋੜ੍ਹਿਆਂ ਦਿਨਾਂ ਵਿੱਚ ਹੀ ਉਹ ਕਹਿੰਦੇ ਮਤਲਬ ਉਹ ਹੁਣ ਬਲੂਮ ਕਰਨ ਵਾਲਾ ਹੋਇਆ ਆ ਤੇ ਉਹਦਾ ਸਾਈਜ਼ ਪਹਿਲਾਂ 10 ਇੰਚ ਸੀ, ਉਹ ਵੱਧ ਕੇ ਜੀ 5 ਫੁੱਟ ਤੋਂ ਉੱਤੇ ਹੋ ਚੁੱਕਾ ਹੁਣ। ਤੇ ਉਹਨੂੰ ਦੇਖਣ ਲਈ ਨਾ ਦੁਨੀਆ ਦੂਰੋਂ ਦੂਰੋਂ ਆ ਰਹੀ ਆ। ਉਹਨਾਂ ਦੀ ਵੈਸੇ ਉਹਨਾਂ ਪਲਾਂਟਸ ਦੀ ਗਿਣਤੀ ਵੀ ਦੁਨੀਆ ਦੇ ਵਿੱਚ ਥੋੜੀ ਆ, ਬਾਹਲੀ ਜ਼ਿਆਦਾ ਨਹੀਂ ਹੈ। ਪਰ ਉਹਦੀ ਨਾ ਮਤਲਬ ਜਿਹੜੀ ਮੈਂ ਜਦੋਂ ਗੱਲਬਾਤ ਦੇਖੀ ਤੇ ਪੜ੍ਹੀ, ਮੈਂ ਕਿਹਾ ਇਹ ਕੀ, ਉਹ ਕਹਿੰਦੇ ਉਹ ਪਲਾਂਟ ਦੇ ਵਿੱਚੋਂ ਜਿਹੜੀ ਨਾ ਸਮੈਲ ਆ, ਉਹ ਬੜੀ ਭੈੜੀ ਜੀ ਸਮੈਲ ਆਉਂਦੀ ਆ। ਉਹ ਜਿੱਦਾਂ ਤੁਹਾਨੂੰ ਪਤਾ ਕਈ ਉਹ ਜਰਾਬਾਂ ਦੇ ਵਿੱਚੋਂ ਕਈਆਂ ਬੰਦਿਆਂ ਦੇ ਆਉਂਦੀ ਹੁੰਦੀ ਆ ਸਮੈਲ, ਜਾਂ ਕਿਤੇ ਕਿਸੇ ਮਿਰਤਕ ਦੇਹ ਦੇ ਵਿੱਚੋਂ ਸਮੈਲ ਆਉਂਦੀ, ਇਸ ਤਰ੍ਹਾਂ ਦੀ ਉਸ ਪਲਾਂਟ ਚੋਂ ਸਮੈਲ ਆਉਂਦੀ ਆ। ਪਰ ਹੈਰਾਨੀ ਉਦੋਂ ਹੋਈ ਵੀ ਇਹੋ ਜਿਹੇ ਪਲਾਂਟ ਨੂੰ ਦੇਖਣ ਲਈ ਹਜ਼ਾਰਾਂ ਹੀ ਲੋਕ ਉਹ ਜੀ ਉੱਥੇ ਪਹੁੰਚ ਰਹੇ ਨੇ। ਔਰ ਤੁਹਾਨੂੰ ਪਤਾ ਜਿਹੜੇ ਉਹ ਗ੍ਰੀਨ ਹਾਊਸ ਵਾਲੇ ਆ ਜਿੱਥੇ ਉਹਨੂੰ ਰੱਖਿਆ ਪਲਾਂਟ ਨੂੰ, ਉਹਨਾਂ ਨੂੰ ਫਿਰ ਉਹ ਲਿਆ ਕੇ ਕਤਾਰਾਂ ਬਣਾਉਣ ਲਈ ਜੀ ਡੰਡੇ ਲਾਉਣੇ ਪਏ ਭਈ ਲੋਕਾਂ ਨੇ ਦੇਖਣ ਆਉਣਾ ਹੈ ਇਸ ਪਲਾਂਟ ਨੂੰ ਔਰ ਸੁੰਘਣ ਆਉਣਾ। ਦੇਖੋ ਤੁਸੀਂ ਦੁਨੀਆ ਦੇ ਰੰਗ ਢੰਗ, ਭਈ ਉਹ ਜਿਹੜੇ ਉਹਦੇ ਚੋਂ ਮੁਸ਼ਕ ਆਉਂਦਾ ਤਾਂ ਉਹਦੇ ਵਿੱਚੋਂ ਉਹਨੂੰ ਉਹ ਦੇਖਣ ਲਈ ਲੋਕ ਜਿਹੜੇ ਨੇ ਉੱਥੇ ਜਾ ਰਹੇ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ।
ਹਾਂ, ਫਿਰ ਸੰਘਾ ਜੀ ਕੁਛ ਤਾਂ ਖਾਸ ਹੋਏਗਾ ਉਹਦੇ ਵਿੱਚ।
ਬਸ ਆ ਤੁਹਾਨੂੰ ਦੱਸਿਆ ਵੀ ਜਿਹੜੀ ਉਹਦੀ ਸਮੈਲ ਆ, ਉਹ ਮੈਨੂੰ ਇੱਕ ਗੱਲ ਯਾਦ ਆ ਗਈ ਜੀ, ਕਿਤੇ ਇੱਕ ਵਾਰੀ ਨਾ ਕੋਈ ਬੰਦਾ ਇਦਾਂ ਹੀ ਚੁਣਿਆ ਗਿਆ ਸੀਗਾ, ਉਹ ਆਪਣੇ ਮੀਟਿੰਗ 'ਚ ਗਿਆ ਤੇ ਮੀਟਿੰਗ 'ਚ ਲੋਕੀ ਸਾਰੇ ਨਾ ਦੇਖਣ ਵੀ ਯਾਰ ਇੱਧਰ ਉੱਧਰ ਦੇਖੀ ਜਾਣ ਵੀ ਕੀ ਗੱਲ ਆ।
ਹਾਂ, ਬਸ ਉਹੀ ਖਾਸ ਹੈ।
ਉਹ ਕਹਿੰਦੇ ਵੀ ਫਲਾਨੇ ਜਦ ਦੇਖਿਆ ਤੇ ਵੀ ਫਲਾਨੇ ਬੰਦੇ ਦੀਆਂ ਜਰਾਬਾਂ 'ਚੋਂ ਮੁਸ਼ਕ ਆ ਰਿਹਾ, ਤੇ ਉਹਨੂੰ ਕਹਿੰਦੇ ਵੀ ਗਾਹਾਂ ਨੂੰ ਏਦਾਂ ਜਰਾਬਾਂ ਨਹੀਂ ਪਾ ਕੇ ਆਉਣੀਆਂ। ਜਦੋਂ ਦੂਜੀ ਵਾਰੀ ਮੀਟਿੰਗ 'ਚ ਆਇਆ ਤਾਂ ਉਹ ਮੁਸ਼ਕ ਜਿਹਾ ਫੇਰ ਆਵੇ ਉੱਥੋਂ, ਉਹ ਫੇਰ ਦੇਖੀ ਜਾਣ। ਉਹ ਕਹਿੰਦਾ ਯਾਰ ਹੱਦ ਹੋ ਗਈ ਗੱਲ ਵਾਲੀ, ਤੁਸੀਂ ਫੇਰ ਮੇਰੇ ਵਾਲੀ ਦੇਖੀ ਜਾਂਦੇ, ਅੱਜ ਮੈਂ ਜਰਾਬਾਂ ਪਾਈਆਂ ਨਹੀਂ, ਅੱਜ ਤਾਂ ਮੈਂ ਜੇਬ 'ਚ ਪਾ ਕੇ ਲਿਆਇਆ। ਸੋ ਦੁਨੀਆ ਜਿਹੜੀ ਆ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਚੀਜ਼ ਨੂੰ ਦੇਖਣ ਉੱਥੇ ਜਾ ਰਹੀ ਹੈ, ਜਦੋਂ ਪਤਾ ਆ ਵੀ ਉਹਦੇ ਚੋਂ ਇਸ ਤਰ੍ਹਾਂ ਦੀ ਸਮੈਲ ਆਉਂਦੀ ਹੈ, but still people want to witness it ਵੀ ਹਾਂ ਬਈ ਮੈਂ ਦੇਖ ਕੇ ਆਇਆ, ਫੋਟੋ ਖਿੱਚ ਕੇ ਆਇਆ, ਨਾਲੇ ਉਹ ਕੈਮਰੇ ਦੇ ਨਾਲ। ਇਹ ਖਾਸੀਅਤ ਹੈ ਜੀ।
ਜੀ ਬਿਲਕੁਲ। ਸੰਘਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਨਾਲ ਜੁੜਨ ਦੇ ਲਈ ਤੇ ਸਾਰੀਆਂ ਸਰਗਰਮੀਆਂ ਸੰਬੰਧੀ ਜਿਹੜੀ ਹੈ ਉਹ ਪੂਰੀ ਜਾਣਕਾਰੀ ਸਾਂਝੀ ਕਰਨ ਲਈ।
Thank you ਸ਼ਰੀ ਜੀ, ਔਰ ਸਾਰੇ ਹੀ ਦਰਸ਼ਕਾਂ ਨੂੰ ਇੱਕ ਵਾਰ ਫਿਰ ਸਤਿ ਸ੍ਰੀ ਅਕਾਲ।
ਜੀ, thank you. ਸੋ ਕੁਲਮੀਤ ਸਿੰਘ ਸੰਘਾ ਜੀ ਸਾਡੇ ਨਾਲ ਜੁੜੇ ਹੋਏ ਸੀ ਐਡਮਿੰਟਨ ਤੋਂ ਤੇ ਐਡਮਿੰਟਨ ਦੀਆਂ ਸਰਗਰਮੀਆਂ ਤੇ ਪਾਇਆ ਉਹਨਾਂ ਨੇ ਚਾਨਣਾ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਖਬਰ ਤੇ ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।